ਸਤਿ ਸ੍ਰੀ ਅਕਾਲ ਜੀ, ਮੈਂ Malwa Vision ਤੋਂ ਜਗਸੀਰ ਲੋਹਾਰਾ। ਅੱਜ ਅਸੀਂ ਪਿੰਡ ਕੁੱਸਾ ਦੀ ਸੱਥ ਦੇ ਵਿੱਚ ਪਹੁੰਚੇ ਹਾਂ। ਸਭ ਨੂੰ ਪਤਾ ਹੀ ਹੈ ਕਿ ਆਪ ਸਰਕਾਰ ਦੇ MLA Harmeet Singh Pathan Majra ਨੇ ਅੱਜ ਇੱਕ ਮੁੱਦਾ ਉਠਾਇਆ ਸੀਗਾ ਵੀ ਜਿਹੜੀ ਸਾਡੀ ਨੌਜਵਾਨੀ ਆ ਉਹ ਸਿੰਥੈਟਿਕ ਨਸ਼ਿਆਂ ਦੇ ਨਾਲ ਦਿਨੋਂ ਦਿਨ ਮਰਦੀ ਜਾ ਰਹੀ ਹੈ, ਖਤਮ ਹੁੰਦੀ ਜਾ ਰਹੀ ਹੈ, ਸਾਡੀ ਹੋਂਦ ਨੂੰ ਖਤਰਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਪੋਸਤ ਦੇ ਠੇਕੇ ਹੋਣੇ ਚਾਹੀਦੇ। ਇਸ ਮੁੱਦੇ ਤੇ ਵਿਚਾਰ ਲੈਣ ਆਪਾਂ ਅੱਜ ਪਿੰਡ ਕੁੱਸਾ ਦੀ ਸੱਥ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਬਜ਼ੁਰਗ ਸਤਿਕਾਰਯੋਗ ਬੈਠੇ ਨੇ। ਅਸੀਂ ਇਹਨਾਂ ਦੇ ਅੱਜ ਵਿਊ ਲੈਂਦੇ ਹਾਂ। ਹਾਂਜੀ ਬਾਈ ਜੀ, ਕੀ ਹਾਲ? ਠੀਕ ਹੋ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ? ਸਤਿ ਸ਼੍ਰੀ ਅਕਾਲ ਜੀ।
ਗੁਰਮੀਤ ਸਿੰਘ।
ਹਰਮੀਤ ਸਿੰਘ ਜੀ। ਹਾਂਜੀ, ਤੁਹਾਨੂੰ ਪਤਾ ਹੀ ਹੈ ਵੀ ਹਰਮੀਤ ਸਿੰਘ ਅੱਜ ਪਠਾਨ ਮਾਜਰਾ ਜੀ ਨੇ ਇੱਕ ਬਿਆਨ ਦਿੱਤਾ। ਉਹਨਾਂ ਨੇ ਮੁੱਦਾ ਉਠਾਇਆ ਵੀ ਪੰਜਾਬ ਦੇ ਵਿੱਚ ਡੋਡਿਆਂ ਦੀ ਖੇਤੀ ਹੋਣੀ ਚਾਹੀਦੀ ਹੈ ਤੇ ਵੀ ਉਹਦੇ ਨਾਲ ਜਿਹੜੀ ਨੌਜਵਾਨੀ ਆ ਸਾਡੀ ਬਚ ਸਕਦੀ ਹੈ। ਸਾਨੂੰ ਤੁਸੀਂ ਥੋੜ੍ਹਾ ਦੱਸੋ ਵਿਸਤਾਰ ਦੇ ਨਾਲ ਵੀ ਕੀ ਤੁਸੀਂ ਸਹਿਮਤ ਹੈ ਕਿ ਨਹੀਂ ਸਹਿਮਤ?
ਅਸੀਂ ਇਸ ਚੀਜ਼ ਨਾਲ ਸਹਿਮਤ ਹਾਂ ਕਿਉਂਕਿ ਚਿੱਟੇ ਨਾਲ ਨੌਜਵਾਨ ਬਹੁਤ ਜ਼ਿਆਦਾ ਮਰ ਰਹੇ ਆ। ਠੀਕ ਹੈ, ਚਿੱਟੇ ਨਾਲ ਬਹੁਤ ਸਾਰੇ ਨੌਜਵਾਨ ਮਰ ਰਹੇ ਆ। ਉਸ ਨਸ਼ੇ ਦੇ ਨਾਲੋਂ ਇਹ ਆਪਣੇ ਡੋਡਿਆਂ ਦੀ ਖੇਤੀ ਚੰਗੀ ਆ, ਇਸ ਕਰਕੇ ਥੋੜ੍ਹੀ ਹੋਣੀ ਚਾਹੀਦੀ ਹੈ।
ਹਾਂਜੀ, ਇਹ ਸਾਡੇ ਨਾਲ ਸੀ ਗੁਰਮੀਤ ਸਿੰਘ ਕੁੱਸਾ ਤੇ ਹੁਣ ਅਸੀਂ ਹੋਰਾਂ ਤੋਂ ਵੀ ਵਿਊ ਲੈਂਦੇ ਆ ਵੀ ਕੀ ਵਿਚਾਰ ਹੈ, ਕੀ ਇਹਨੇ ਕਹਿਣਾ ਚਾਹੁੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਕੀ ਹਾਲ ਨੇ? ਠੀਕ ਹੋ?
ਠੀਕ ਆ ਜੀ, ਬਹੁਤ ਵਧੀਆ, ਕਿਰਪਾ।
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਗੁਰਚਰਨ ਸਿੰਘ ਜੀ।
ਹਾਂਜੀ
ਤੁਹਾਨੂੰ ਪਤਾ ਹੀ ਹੈ ਵੀ ਅੱਜ ਦਾ ਜੋ ਸਵਾਲ ਸੀਗਾ, ਮੁੱਦਾ ਸੀਗਾ, ਉਹ ਸੀ ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਬਾਰੇ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਸਹੀ ਦੱਸੋ ਵੀ ਕਿਵੇਂ ਇਹ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਬਈ ਪਹਿਲਾਂ ਵੀ ਆਪਣੇ ਬਜ਼ੁਰਗ ਸਰਕਾਰ ਦੇ ਠੇਕੇ ਬੰਨੇ ਸੀਗੇ, ਅਫੀਮ ਖਾਂਦੇ ਸੀਗੇ। ਉਦੋਂ ਮੈਂ ਬਹੁਤੇ ਅਮਲੀ ਨਹੀਂ ਵੇਖੇ ਉਸ ਸਮੇਂ ਦੇ ਵਿੱਚ, ਜੋ ਸਾਡੇ ਦਾਦੇ ਸੀ, ਸਾਡੇ ਪਿਤਾ ਜੀ ਸੀਗੇ, ਉਦੋਂ ਚੁਣਵੇਂ ਮਿਣਵੇਂ ਅਮਲੀ 10 ਤੋਂ 20 ਤੱਕ ਹੁੰਦੇ ਸੀ ਪਿੰਡ ਦੇ ਵਿੱਚ।
ਵਾਹ, ਹਾਂਜੀ ਹਾਂਜੀ ਹਾਂਜੀ,
ਹੱਥੀਂ ਕਿਰਤ ਸੀ, ਲੋਕ ਐਕਸਰਸਾਈਜ਼ ਪੂਰੀ ਫੁੱਲ ਕਰਦੇ ਸੀ, ਹਲ ਵਾਹੀ ਹੱਥੀਂ ਸੀਗੀ ਅਤੇ ਉਹਦੇ ਨਾਲ ਬਿਮਾਰੀਆਂ ਵੀ ਨਹੀਂ ਸੀ ਲੱਗਦੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ, ਐਕਸੀਡੈਂਟ ਤਾਂ ਜਮਾਂ ਹੀ ਹੈ ਨਹੀਂ ਸੀ, ਟ੍ਰੈਫਿਕ ਇੰਨਾ ਹੈ ਨਹੀਂ ਸੀਗਾ ਉਸ ਸਮੇਂ ਦੇ ਵਿੱਚ।
ਤੁਸੀਂ ਤਾਂ ਫਿਰ ਉਹ ਸਮਾਂ ਹੰਢਾਇਆ ਜੀ ਤੇ ਤੁਸੀਂ ਤਾਂ ਦੇਖਿਆ ਕਿ ਇਹ ਫੀਮ ਦੇ ਨਾਲ ਕੋਈ ਬੰਦਾ ਮਰਦਾ ਤਾਂ ਨਹੀਂ ਸੀ?
ਹਾਂਜੀ ਹਾਂਜੀ, ਬਿਲਕੁਲ ਵੇਖਿਆ ਅੱਖੀਂ। ਹਾਂਜੀ ਹਾਂਜੀ, ਬਿਲਕੁਲ ਨਹੀਂ ਜੀ, ਕੰਮ ਕਰਦਾ ਸੀਗਾ ਪੂਰਾ ਰੂਹ ਦੇ ਨਾਲ ਜੀ ਲਾ ਕੇ ਮਿਹਨਤ ਕਰਦਾ ਸੀ।
ਹਾਂਜੀ ਹਾਂਜੀ,
ਤਾਂ ਦੀ ਕਿਰਤ ਦਾ ਬੰਦਾ ਚਾਅ ਚੜ੍ਹ ਜਾਂਦਾ ਸੀ ਉਹਨੂੰ, ਹਾੜੀ ਵੱਢਦੇ ਸੀ ਜਿਵੇਂ ਹੱਥੀਂ 2 ਕਿੱਲੇ ਦੀ ਉਸ ਨੂੰ ਬੰਦਾ ਉੱਠਦਾ ਨਹੀਂ ਸੀ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਜੇ ਪੂਰਾ ਅਫੀਮ ਖਾ ਲੈਣੀ ਵਾਢੀ 'ਚ ਕਿਸੇ ਨੇ, ਕੋਈ ਪੱਕਾ ਨਸ਼ਾ ਨਹੀਂ ਸੀ ਲੱਗਦਾ।
ਠੀਕ ਹੈ ਜੀ।
ਦਾਣੇ ਕੱਢਣ ਸਮੇਂ ਖਾ ਲੈਣੀ, 10-20 ਦਿਨ ਮੁੜ ਕੇ ਫਿਰ ਉਵੇਂ ਹੀ ਛੱਡ ਦਿੰਦੇ ਸੀਗੇ। ਦੁੱਧ ਘਿਓ ਆਮ ਸੀ, ਦਹੀਂ ਆਮ ਸੀਗਾ। ਅਤੇ ਜਿਵੇਂ ਹੁਣ ਚਿੱਟੇ ਨਾਲ ਆਪਣੇ ਬੱਚੇ ਮਰ ਰਹੇ ਆ, ਮੈਂ ਨਹੀਂ ਕਹਿੰਦਾ ਵੀ ਜੇ ਆਪਣੇ ਡੋਡਿਆਂ ਦੀ ਖੇਤੀ ਹੋਣ ਲੱਗ ਜੇ ਪੰਜਾਬ ਦੇ ਵਿੱਚ, ਇੱਕ ਤਾਂ ਕਿਸਾਨ ਦੀ ਆਮਦਨ ਵਧੂਗੀ ਉਹਦੇ ਨਾਲ, ਹੈਂ। ਦੂਸਰੇ ਪਾਸੇ ਉਹ ਉਸ ਲਿਮਟ ਦੇ ਨਾਲ ਜਿੰਨਾ ਕੁ ਸਰਕਾਰ ਖਰੀਦੂਗੀ, ਕਿਸਾਨ ਨੂੰ ਵੀ ਉਹਦੇ ਨਾਲ ਲਾਭ ਹੋਊਗਾ, ਸਰਕਾਰ ਨੂੰ ਵੀ।
ਹਾਂਜੀ
ਜਿਵੇਂ ਦਵਾਈਆਂ 'ਚ ਪੈਂਦੀ ਹੈ ਮੈਡੀਸਨ ਦੇ ਵਿੱਚ, ਵੀ ਕੰਮ ਆਉਣ ਵਾਲੀ ਚੀਜ਼ ਆ, ਖੇਤੀ ਹੋਣੀ ਚਾਹੀਦੀ ਆ ਵੱਧ ਤੋਂ ਵੱਧ ਇਸ ਦੀ।
ਹਾਂਜੀ ਹਾਂਜੀ, ਠੀਕ ਹੈ, ਓਕੇ ਜੀ।
ਹਾਂਜੀ
ਤੇ ਇਹ ਅੱਗੇ ਵੈਦ ਹੈ ਜਿਹੜੀ ਉਹਨਾਂ ਦੀ ਵਿਚਾਰਧਾਰਾ ਦੇ ਨਾਲ ਆਪਾਂ ਚਾਹੇ ਨਹੀਂ ਇਹ ਸਾਡਾ ਆਪਣਾ ਚੈਨਲ ਸਹਿਮਤ ਨਹੀਂ, ਪਰ ਅਸੀਂ ਇਹ ਗੱਲ ਚਾਹੁੰਦੇ ਆ ਵੀ ਉਹ ਕਹਿੰਦੇ ਆ ਵੀ ਜਿਹੜਾ ਅੱਗੇ ਫੀਮ ਖਾਂਦਾ ਸੀ ਬਜ਼ੁਰਗ ਜਾਂ ਨੌਜਵਾਨ, ਉਹਨੂੰ ਮਤਲਬ ਪੈਰਾਲਾਈਜ਼, ਜਿਹਨੂੰ ਅਸੀਂ ਪੰਜਾਬੀ 'ਚ ਅਧਰੰਗ ਕਹਿ ਦਿੰਦੇ ਆ, ਉਹ ਵੀ ਨਹੀਂ ਹੁੰਦਾ ਸੀ।
ਹਾਂਜੀ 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 ਹਾਂਜੀ। ਨਹੀਂ ਜੀ, ਬਿਲਕੁਲ ਨਹੀਂ ਸੀ ਹੁੰਦੀ। ਕੋਈ ਕਿਸੇ ਨੂੰ ਅਧਰੰਗ ਤਾਂ ਨਾ ਹੀ ਨਹੀਂ ਸੀ ਜਾਣਦੇ ਵੀ ਅਧਰੰਗ ਚੀਜ਼ ਕੀ ਆ।
ਠੀਕ ਹੈ ਜੀ, ਠੀਕ ਹੈ ਜੀ।
ਬਿਲਕੁਲ ਕੋਈ ਬਿਮਾਰੀਆਂ ਤੋਂ ਤਾਂ ਮੈਡੀਸਨ ਹੈ ਇੱਕ ਜੀ ਇਹ।
ਹਾਂਜੀ ਹਾਂਜੀ, ਓਕੇ।
ਇਹਦਾ 50 ਸਾਲ ਤੋਂ ਬੰਦਾ ਆਮ ਵੀ ਬਜ਼ੁਰਗ ਖਾ ਲੇ, ਕੋਈ ਮਾੜੀ ਚੀਜ਼ ਨਹੀਂ, ਮੈਡੀਸਨ ਦਾ ਕੰਮ ਕਰਦੀ ਆ ਇਹ।
ਹਾਂਜੀ, ਠੀਕ ਹੈ ਜੀ। ਅਸੀਂ ਇੱਥੋਂ ਤੱਕ ਵੀ ਸੁਣਿਆ ਵੀ ਜਿਹੜੇ ਦੇਸੀ ਵੈਦ ਨੇ ਹੁਣ, ਠੀਕ ਹੈ, ਬਹੁਤ ਪਾਪੂਲਰ ਹੋ ਰਿਹਾ ਇਹ, ਕਿਉਂਕਿ ਦੂਜੀ ਜਿਹੜੀ ਡਾਕਟਰੀ ਆ ਉਹ ਮਹਿੰਗੀ ਹੋ ਗਈ।
ਹਾਂ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ
ਇੱਥੋਂ ਤੱਕ ਵੀ ਵਿਚਾਰਧਾਰਾ ਹੈਗੀ, ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਉਹਨਾਂ ਦੇ ਵਿੱਚ ਫੀਮ ਦਾ ਪ੍ਰਯੋਗ ਹੋ ਰਿਹਾ।
ਹਾਂਜੀ ਹਾਂਜੀ, ਬਿਲਕੁਲ ਜੀ, ਹੋ ਰਿਹਾ, ਬਿਲਕੁਲ ਹੋ ਰਿਹਾ। ਬਹੁਤ ਬਹੁਤ ਜਾਣੀ ਵਧੀਆ ਚੀਜ਼ ਆ ਇਹ।
ਠੀਕ ਹੈ ਜੀ, ਠੀਕ ਹੈ ਜੀ।
ਕਿਸਾਨ ਨੂੰ ਵੀ ਇਹਦਾ ਲਾਭ ਹੋਊਗਾ, ਸਰਕਾਰ ਨੂੰ ਵੀ ਹੋਊਗਾ, ਤੇ ਸਾਡੇ ਬੱਚੇ ਆਉਣ ਵਾਲੀਆਂ ਨਸਲਾਂ ਜਿਹੜੀਆਂ ਉਹ ਜ਼ਿੰਦਗੀ ਉਹਨਾਂ ਦੀ ਬਚ ਸਕੂਗੀ ਮੇਰੇ ਖਿਆਲ ਦੇ ਵਿੱਚ ਤਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਵੀ ਜਿਵੇਂ ਚਿੱਟੇ ਨੇ ਘਰ ਖਾਲੀ ਕਰਤੇ ਆ ਸਾਡੇ ਨੌਜਵਾਨ ਛੋਟੇ 10-12 ਸਾਲ ਤੋਂ ਲੈ ਕੇ ਤੇ ਨੌਜਵਾਨ ਜਿੰਨੇ ਵੀ ਬੱਚੇ ਆ ਬਹੁਤ ਗਲਤ ਰਾਹ ਤੁਰੇ ਵੇ ਆ ਉਹ।
ਹਾਂਜੀ,
ਤੇ ਜੇ ਆਪਣੀ ਖੇਤੀ ਇਹ ਹੋਣ ਲੱਗ ਜੇ ਪੋਸਤ ਦੀ, ਤਾਂ ਨੌਜਵਾਨੀ ਸਾਡੀ ਪੰਜਾਬ ਦੀ ਬਚ ਸਕਦੀ ਆ। ਉਹ ਕਿਰਤ ਕਰਨਗੇ ਖਾ ਕੇ ਇਹ, ਜਾਣੀ ਕਿ ਉਹ ਗਲਤ ਪਾਸੇ ਨਹੀਂ ਜਾਂਦੇ ਹੈ।
ਇਹ ਸੀ ਸਾਡੇ ਗੁਰਚਰਨ ਸਿੰਘ ਜੀ ਕੁੱਸਾ, ਇਹਨਾਂ ਨੇ ਆਪਣੇ ਵਿਚਾਰ ਦਿੱਤੇ ਨੇ। ਹੁਣ ਅਸੀਂ ਦੂਸਰਿਆਂ ਕੋਲੇ ਚੱਲਦੇ ਹਾਂ, ਪੁੱਛਦੇ ਹਾਂ ਉਹਨਾਂ ਨੂੰ ਵੀ ਕੀ ਕਹਿਣਾ ਉਹਨਾਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮਲਕੀਤ ਸਿੰਘ, ਹਾਂਜੀ।
ਹਾਂਜੀ, ਕੀ ਨਾਮ ਆ ਜੀ?
ਹਾਂਜੀ, ਮਲਕੀਤ ਸਿੰਘ ਜੀ।
ਮਲਕੀਤ ਸਿੰਘ ਜੀ।
ਹੂੰ ਹੂੰ ਹੂੰ।
ਇਹ ਤੁਹਾਨੂੰ ਪਤਾ ਹੀ ਅੱਜ ਦੇ ਮੁੱਦੇ ਦਾ, ਹਰਮੀਤ ਸਿੰਘ ਜੀ ਨੇ ਦੱਸਿਆ ਐਮਐਲਏ ਸਾਹਿਬ ਨੇ ਆਪਦੇ ਵੀ ਜਿਹੜੀ ਪੋਸਤ ਦੀ ਖੇਤੀ ਹੈ ਵੀ ਉਹ ਪੰਜਾਬ ਦੇ ਵਿੱਚ ਦੂਜੀਆਂ ਸਟੇਟਾਂ ਵਾਂਗ ਹੋਣੀ ਚਾਹੀਦੀ ਹੈ।
ਹਾਂ। ਹੂੰ। ਹਾਂਜੀ, ਸਹਿਮਤ ਹਾਂ ਜੀ, ਸਹਿਮਤ ਹਾਂ।
ਤੁਸੀਂ ਇਹਦੇ ਨਾਲ ਸਹਿਮਤ ਹੈ ਕਿ ਨਹੀਂ? ਵਿੱਚ ਕਿਵੇਂ, ਕਿਉਂ, ਕਿਵੇਂ ਸਹਿਮਤ ਹੈ ਤੁਸੀਂ?
ਮਤਲਬ ਆਹ ਜਿਹੜੇ ਹੋਰ ਨਸ਼ੇ ਛੱਡ ਦੇਣਗੇ ਲੋਕ, ਠੀਕ ਹੈ ਨਾ, ਅਤੇ ਉਹ ਬਹੁਤ ਮਤਲਬ ਮਾਰੂ ਨਸ਼ੇ ਆ ਉਹ।
ਠੀਕ ਹੈ ਜੀ। ਹਾਂਜੀ ਹਾਂਜੀ
ਅਤੇ ਜੇ ਡੋਡੇ ਚਲੋ ਹੋਣਗੇ ਇਹ ਤਾਂ ਚਲੋ ਨਸ਼ਾ ਵਧੀਆ ਸੀ, ਇਹ ਕੰਮ ਕਰਾਉਂਦਾ ਨਸ਼ਾ।
ਹਾਂਜੀ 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 ਹਾਂਜੀ।
ਹਾਂ ਹਾਂ, ਅਤੇ ਇਹੀ ਆਪਾਂ ਹਾਂ।
ਮਲਕੀਤ ਸਿੰਘ ਡਾਕਟਰ ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਹਾਡੀ ਸਰਕਾਰ ਤੋਂ ਮੰਗ ਕੀ ਆ ਹੁਣ?
ਮੰਗ ਇਹ ਜੀ, ਸਾਨੂੰ ਮਤਲਬ ਖੁੱਲ੍ਹ ਦੇਣੀ ਚਾਹੀਦੀ ਆ ਡੋਡਿਆਂ ਦੀ ਖੇਤੀ ਵਾਸਤੇ, ਨਾਲ ਤਾਂ ਸਾਡੀ ਆਮਦਨ ਵਧੂਗੀ, ਨਾਲੇ ਅਸੀਂ ਮਾਰੂ ਨਸ਼ਿਆਂ ਤੋਂ ਬਚਾਂਗੇ।
ਠੀਕ ਹੈ, ਹਾਂਜੀ, ਠੀਕ ਹੈ ਜੀ, ਧੰਨਵਾਦ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਬਾਈ, ਤੁਹਾਡਾ ਕੀ ਵਿਚਾਰ?
ਹਾਂਜੀ, ਮੇਰਾ ਇਹੀ ਵਿਚਾਰ ਹੈ ਜੀ, ਡੋਡੇ ਅਫੀਮ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ, ਖੇਤੀ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਹੋਣੀ ਚਾਹੀਦੀ।
ਕੀ ਨਾਮ ਆ ਤੁਹਾਡਾ?
ਸਤਪਾਲ।
ਸਤਪਾਲ ਸਿੰਘ ਜੀ। ਹਾਂਜੀ ਬਾਈ ਜੀ, ਹੋਣੀ ਚਾਹੀਦੀ ਹੈ ਜੀ।
ਹਾਂਜੀ, ਹੋਣੀ ਚਾਹੀਦੀ ਹੈ। ਹਾਂਜੀ, ਹੋਣੀ।
ਠੀਕ ਹੈ। ਹਾਂਜੀ, ਆਪਾਂ ਚੱਲਦੇ ਹਾਂ ਅੱਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਤਜਿੰਦਰ ਸਿੰਘ ਜੀ।
ਤਜਿੰਦਰ ਸਿੰਘ ਜੀ। ਕੁੱਸਾ ਪਿੰਡ ਹੀ ਆ ਤੁਹਾਡਾ?
ਗੁੱਸਾ ਜੀ ਗੁੱਸਾ।
ਅੱਛਾ, ਤੁਹਾਨੂੰ ਪਤਾ ਹੀ ਆ ਮੁੱਦੇ ਦਾ, ਆ ਹੁਣ ਤੁਸੀਂ ਸੁਣ ਹੀ ਲਿਆ ਹੈ ਜੀ।
ਹਾਂਜੀ ਹਾਂਜੀ।
ਤੇ ਪੋਸਤ ਦੀ ਖੇਤੀ ਬਾਰੇ ਸਹੀ ਸੀ ਦੱਸੋ ਤੁਸੀਂ ਵੀ ਇਹ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ?
ਉਹਦੀ ਖੇਤੀ ਹੋਣੀ ਚਾਹੀਦੀ ਆ, ਦੂਜੇ ਨਾਲ ਛੁਟਕਾਰਾ ਮਿਲ ਜੂਗਾ।
ਹਾਂਜੀ, ਠੀਕ ਹੈ ਜੀ।
ਜਵਾਕ ਬਹੁਤ ਗਲਤ ਰਾਹ ਪਏ ਵੇ ਆ।
ਅੱਛਾ ਜੀ,
ਤੇ ਨਾਲੇ
ਇਹ ਤੁਹਾਨੂੰ ਆਏ ਨਹੀਂ ਫਿਰ ਵੀ ਇਹ ਨਸ਼ਾ ਖਾ ਕੇ ਨੁਕਸਾਨ ਹੋਊਗਾ ਪੋਸਤ ਦੇ ਨਾਲ ਜਾਂ ਕਿਵੇਂ?
ਨਹੀਂ, ਪਹਿਲਾਂ ਹੁਣ ਬਜ਼ੁਰਗਾਂ ਸੁਣਦਾ ਕੋਈ ਇਹਦਾ ਨੁਕਸਾਨ ਨਹੀਂ ਸੀਗਾ, ਨਾ ਕੋਈ ਆਹ ਜਿਹੜੇ ਹੁਣ ਹਾਲਾਤ ਹੋਏ ਪਏ ਆ ਕੁੱਟ ਮਾਰਦੇ ਜਾਂ ਚੋਰੀਆਂ ਠੱਗੀਆਂ ਦੇ, ਇਹ ਵੀ ਹੈ ਨਹੀਂ ਸੀਗੇ।
ਅੱਛਾ ਜੀ। ਹਾਂਜੀ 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 ਹਾਂਜੀ,
ਬਹੁਤ ਸ਼ਾਂਤਮਈ ਲੋਕ ਸੀਗੇ ਅਤੇ ਵਧੀਆ ਜ਼ਿੰਦਗੀ ਕੱਢਦੇ ਸੀ, ਲੰਮੀਆਂ ਉਮਰਾਂ ਸੀਗੀਆਂ। ਇਹ ਤਾਂ ਨਸ਼ੇ ਹੁਣ ਜਵਾਨੀ ਖਾਲੀ ਸਾਰੀ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹੁਣ ਤੁਸੀਂ ਕਿਸ ਤਰ੍ਹਾਂ ਕੀ ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਹੋਣੀ ਚਾਹੀਦੀ ਆ। ਅਸੀਂ ਇਹੀ ਮੰਗ ਕਰਦੇ ਥੋੜ੍ਹੇ ਘਣੇ ਖੁੱਲ੍ਹ ਹੋਣੀ ਚਾਹੀਦੀ ਆ।
ਹਾਂਜੀ, ਵੀ ਖੇਤੀ ਹੋਣੀ ਚਾਹੀਦੀ ਹੈ ਜ਼ਰੂਰੀ ਹੋਣੀ ਚਾਹੀਦੀ ਹੈ।
ਹਾਂ, ਖੇਤੀ ਹੋਣੀ ਚਾਹੀਦੀ ਆ, ਹਾਂ, ਨਾਲੇ ਆਮਦਨ ਵਧੂਗੀ।
ਠੀਕ ਹੈ ਜੀ। ਹਾਂਜੀ, ਤੁਸੀਂ ਦੱਸੋ ਜੀ, ਹੋਣੀ ਚਾਹੀਦੀ ਹੈ ਜੀ?
ਬਸ ਠੀਕ ਹੈ ਜੀ, ਚਾਹੀਦੀ।
ਨਹੀਂ, ਖੇਤੀ ਹੋਣੀ ਚਾਹੀਦੀ ਹੈ ਕਿ ਨਹੀਂ?
ਹਾਂ, ਚਾਹੀਦੀ, ਮੈਂ ਖਾਣਾ ਚਾਹੀਦੀ।
ਹਨਾ, ਵੈਰੀ ਗੱਲ, ਵੈਰੀ ਠੀਕ ਹੈ ਜੀ, ਧੰਨਵਾਦ। ਹਾਂਜੀ ਬਾਈ ਜੀ, ਤੁਸੀਂ ਦੱਸੋ ਜੀ। ਨਹੀਂ ਨਹੀਂ ਤਾਂ ਨਹੀਂ, ਖੇਤੀ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ?
ਖੇਤੀ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਅੱਛਾ ਜੀ, ਅੱਛਾ। ਤੇ ਸਰਕਾਰ ਤੋਂ ਮੰਗ ਹੈ ਤੁਹਾਡੀ?
ਸਰਕਾਰ ਤੋਂ ਸਾਡੇ ਇਹੀ ਮੰਗ ਹੈ ਵੀ ਜਿਹੜੇ ਚਿੱਟੇ ਦੇ ਨਸ਼ੇੜੀ ਆ, ਕਿਸੇ ਬੁੜੀ ਕੁੜੀ ਨੂੰ ਰਾਹ 'ਚ ਲੰਘਣ ਨਹੀਂ ਦਿੰਦਾ ਕੋਈ।
ਉਹ ਤੇ ਠੀਕ ਹੈ।
ਤੇ ਜਿਹੜਾ ਫੀਮ ਜਾਂ ਡੋਡੇ ਖਾਂਦਾ, ਉਹਦੇ ਕੋਲੋਂ ਧੜਕ ਬੁੜੀਆਂ ਵੀ ਲੰਘਦੀਆਂ।
ਹਾਂਜੀ ਹਾਂਜੀ
ਅਸੀਂ ਤਾਂ ਪੂਰੀ ਜ਼ੋਰਦਾਰ ਮੰਗ ਕਰਦੇ ਹਾਂ ਵੀ ਇਹ ਬੰਦ ਹੋਣੀ ਚਾਹੀਦੀ ਤੇ ਖੇਤੀ ਜ਼ਰੂਰ ਚਾਲੂ ਹੋਣੀ ਚਾਹੀਦੀ ਹੈ।
ਇਸ ਪਿੰਡ ਦੀ ਸੱਥ ਦੇ ਵਿੱਚੋਂ ਬਜ਼ੁਰਗਾਂ ਵੱਲੋਂ ਆਵਾਜ਼ ਹੈ ਜੀ, ਜਿਹੜੇ ਵੀ ਸਿੰਥੈਟਿਕ ਨਸ਼ੇ ਆ, ਜਿਹੜੇ ਉਹ ਗੋਲੀਆਂ ਵਗੈਰਾ ਤੇ ਹੋਰ ਨੇ ਨਸ਼ੇ ਬਣਾਏ ਜਾਂਦੇ ਆ, ਵੀ ਉਹਨਾਂ ਤੋਂ ਛੁਟਕਾਰਾ ਮਿਲ ਜੂਗਾ ਤੇ ਜਿਹੜੀ ਸਾਡੀ ਨੌਜਵਾਨੀ ਆ ਉਹਨਾਂ ਦੀ ਸਿਹਤ ਅਤੇ ਕੰਮ ਵੱਲ ਧਿਆਨ ਦੇਊਗਾ। ਤੁਸੀਂ ਦੇਖ ਰਹੇ ਆ Malwa Vision, ਮੈਂ ਜਗਸੀਰ ਲੋਹਾਰਾ, ਪਿੰਡ ਕੁੱਸਾ ਦੀ ਸੱਥ ਦੇ ਵਿੱਚੋਂ।